ਹਾਂਜੀ ਦੋਸਤੋ, ਰਾਸ਼ਨ ਕਾਰਡ ਨੂੰ ਲੈ ਕੇ ਸਰਕਾਰ ਨੇ ਕੁਝ ਹਦਾਇਤਾਂ ਜਾਰੀ ਕੀਤੀਆਂ ਨੇ, ਜਿਹੜੇ ਕਿ ਹਰੇਕ ਬੰਦੇ ਨੂੰ ਜਾਣਨਾ ਜ਼ਰੂਰੀ ਨੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਏਸੀ ਫਰਿੱਜ ਹੈ ਤਾਂ ਰਾਸ਼ਨ ਕਾਰਡ ਹੋਵੇਗਾ ਬੰਦ। ਸਰਕਾਰ ਨੇ ਹੁਣ ਸਖਤ ਕਦਮ ਚੁੱਕ ਰਹੀ ਹੈ ਤੇ ਤੁਹਾਨੂੰ ਹੁਣ ਜੇਲ੍ਹ ਵੀ ਹੋ ਸਕਦੀ ਹੈ ਜੇ ਤੁਹਾਡੇ ਰਾਸ਼ਨ ਕਾਰਡ ਗਲਤ ਬਣੇ ਹੋਏ ਪਾਏ ਗਏ। ਤਾਂ ਬ੍ਰੇਕਿੰਗ ਨਿਊਜ਼ ਆਈ ਹੈ, ਕੀ ਨਿਊਜ਼ ਆਈ ਹੈ, ਸਭ ਕੁਝ ਤੁਹਾਨੂੰ ਦੱਸਾਂਗੇ। ਤੇ ਜਿਹੜੇ ਕਿ ਲੋਕ ਪਿੰਡਾਂ ਦੇ ਵਿੱਚ ਰਹਿੰਦੇ ਨੇ, ਉਹ ਖਾਸ ਕਰ ਜ਼ਰੂਰ ਧਿਆਨ ਦੇਣਾ ਇਸ ਖਬਰ ਨੂੰ ਲੈ ਕੇ, ਜੇ ਉਹਨਾਂ ਦੇ ration card B P L ration card ਬਣੇ ਹੋਏ ਨੇ, ਜੋ ਰਾਸ਼ਨ ਦੀ ਦੁਕਾਨ ਤੋਂ ਰਾਸ਼ਨ ਦਾ ਸਮਾਨ ਲੈਂਦੇ ਨੇ। ਤਾਂ ਦੋਸਤੋ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਚੰਗੀ ਲੱਗੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਤਾਂ ਦੋਸਤੋ, ਤੁਹਾਨੂੰ ਦੱਸਣਾ ਚਾਹਾਂਗੇ ਕਿ ਜਿਹੜਾ ਰਾਸ਼ਨ ਕਾਰਡ ਹੈ, ਇਸ ਨੂੰ ਲੈ ਕੇ ਸਰਕਾਰ ਹੁਣ ਸਖਤ ਹੋ ਚੁੱਕੀ ਹੈ। ਸਰਕਾਰ ਨੇ ਕੁਝ ਆਪਣੇ ਹੁਣ ਜਿਹੜੇ ਨਿਯਮ ਸੀ, ਉਹਨਾਂ ਨੂੰ ਦੁਬਾਰਾ ਤੋਂ ਵੈਰੀਫਿਕੇਸ਼ਨ ਉਹਨਾਂ ਦੀ ਕਰਨੀ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਜਿਹੜੇ ਵੀ ਨਿਯਮ ਸੀ ਉਹਨਾਂ ਦੇ ਤਹਿਤ ਜਿਹੜੇ ਬਹੁਤ ਸਾਰੇ ਰਾਸ਼ਨ ਕਾਰਡ ਜਿਹੜੇ ਨਹੀਂ ਬਣੇ ਹੋਏ, ਉਹ ਪੈਸੇ ਲੈ ਕੇ ਅਧਿਕਾਰੀਆਂ ਨੂੰ ਪੈਸੇ ਦਿੱਤੇ ਹੋਏ ਨੇ, ਮੁਲਾਜ਼ਮਾਂ ਨੂੰ ਪੈਸੇ ਦਿੱਤੇ ਹੋਏ ਨੇ, ਉਹ ਪੈਸੇ ਦੇ ਕੇ ਜਿਹੜੇ ਰਾਸ਼ਨ ਕਾਰਡ ਲਗਵਾਇਆ ਹੋਇਆ ਹੈ। ਇਸ ਤਰੀਕੇ ਦੇ ਨਾਲ ਬਣੇ ਹੋਏ ਰਾਸ਼ਨ ਕਾਰਡ ਸਾਰੇ ਹੁਣ ਬੰਦ ਹੋਣਗੇ। ਉਹ ਕਿਹੜੀਆਂ ਕਿਹੜੀਆਂ ਹਦਾਇਤਾਂ ਨੇ ਜਿਹੜੀ ਕਿ ਹੁਣ ਤੁਹਾਨੂੰ ਧਿਆਨ ਦੇ ਵਿੱਚ ਰੱਖਣੀਆਂ ਜ਼ਰੂਰੀ ਨੇ, ਆਓ ਉਹਨਾਂ ਦੀ ਗੱਲ ਕਰਦੇ ਹਾਂ। ਦੋਸਤੋ, ਤੁਸੀਂ ਦੇਖ ਸਕਦੇ ਹੋ ਰਾਸ਼ਨ ਕਾਰਡ ਦੀ ਨਿਊਜ਼ ਆਈ ਹੈ, ਤੁਹਾਡੇ ਕੋਲ ਵੀ ਇਹ ਸਹੂਲਤਾਂ ਹਨ ਤਾਂ ਤੁਰੰਤ ਸਰੈਂਡਰ ਕਰ ਦਿਓ ਰਾਸ਼ਨ ਕਾਰਡ, ਨਹੀਂ ਤਾਂ ਜਾਣਾ ਪੈ ਸਕਦਾ ਹੈ ਜੇਲ੍ਹ। ਸਹੂਲਤਾਂ ਕੀ ਜਿਹੜੀ ਕਿ ਗਰੀਬ ਲੋਕ ਨਹੀਂ, ਅਮੀਰ ਲੋਕ ਲੈਂਦੇ ਨੇ, ਉਹ ਸਹੂਲਤਾਂ ਦੀ ਗੱਲ ਕੀਤੀ ਗਈ ਹੈ। ਕਿਹੜੀ ਕਿਹੜੀ ਉਹ ਸਹੂਲਤਾਂ ਨੇ ਜਿਨ੍ਹਾਂ ਦੇ ਜੇ ਤੁਹਾਡੇ ਘਰੇ ਉਹ ਸਹੂਲਤਾਂ ਹੋਈਆਂ ਤਾਂ ਤੁਹਾਡਾ ਰਾਸ਼ਨ ਕਾਰਡ ਤੁਸੀਂ ਸਰੈਂਡਰ ਕਰ ਦਿਓ, ਨਹੀਂ ਤਾਂ ਤੁਹਾਨੂੰ ਜੇਲ੍ਹ ਵੀ ਜਾਣਾ ਪੈ ਸਕਦਾ ਹੈ। ਤੁਸੀਂ ਦੇਖ ਸਕਦੇ ਹੋ, ਗਰੀਬ ਲੋਕਾਂ ਨੂੰ ਸਹੂਲਤ ਦੇਣ ਦੇ ਲਈ ਕੇਂਦਰ ਅਤੇ ਰਾਜ ਸਰਕਾਰਾਂ ਮੁਫਤ ਰਾਸ਼ਨ ਸਮੇਤ ਬਹੁਤ ਘੱਟ ਕੀਮਤ ਉੱਤੇ ਰਾਸ਼ਨ ਦੇਣ ਦੀਆਂ ਸਕੀਮਾਂ ਚਲਾ ਰਹੀਆਂ ਹਨ। ਇਸ ਦੇ ਲਈ ਯੋਗਤਾ ਦੇ ਮਾਪਦੰਡ ਵੀ ਤੈਅ ਕੀਤੇ ਹੋਏ ਹਨ। ਸਰਕਾਰ ਨੇ ਇਹ ਯਕੀਨੀ ਬਣਾਉਣ ਦੇ ਲਈ ਨਿਯਮ ਬਣਾਏ ਹਨ ਕਿ ਇਸ ਸਕੀਮ ਦੀ ਦੁਰਵਰਤੋਂ ਨਾ ਹੋ ਸਕੇ। ਜੇਕਰ ਕੋਈ ਇਹਨਾਂ ਨਿਯਮਾਂ ਨੂੰ ਤੋੜ ਕੇ ਰਾਸ਼ਨ ਕਾਰਡ ਹਾਸਲ ਕਰਦਾ ਹੈ, ਯਾਨੀ ਕਿ ਜਿਹੜੇ ਨਿਯਮ ਨੇ, ਠੀਕ ਹੈ, ਉਹਨਾਂ ਨੂੰ ਤੋੜ ਕੇ ਰਾਸ਼ਨ ਕਾਰਡ ਬਣਵਾਉਂਦਾ ਹੈ, ਤਾਂ ਉਸ ਨੂੰ ਅਯੋਗ ਮੰਨਿਆ ਜਾਵੇਗਾ। ਸਰਕਾਰ ਨੇ ਸਾਫ਼ ਕਿਹਾ ਕਿ ਅਜਿਹੇ ਲੋਕਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਅੱਗੇ ਲਿਖਦੇ ਨੇ ਜੀ, ਨਾ ਸਿਰਫ ਉਹਨਾਂ ਦਾ ਰਾਸ਼ਨ ਕਾਰਡ ਰੱਦ ਕੀਤਾ ਜਾਵੇਗਾ, ਸਗੋਂ ਉਹਨਾਂ ਨੂੰ ਜੁਰਮਾਨਾ ਵੀ ਲਗਾਇਆ ਜਾਵੇਗਾ ਅਤੇ ਕੁਝ ਮਾਮਲਿਆਂ ਦੇ ਵਿੱਚ ਜੇਲ੍ਹ ਵੀ ਜਾਣਾ ਪੈ ਸਕਦਾ ਹੈ। ਹੁਣ ਉਰੇ ਕਲੀਅਰ ਕਰਨ ਵਾਲੀ ਗੱਲ ਇਹ ਹੈ ਕਿ ਨਾ ਤਾਂ ਸਿਰਫ ਤੁਹਾਡਾ ਜਿਹੜਾ ਰਾਸ਼ਨ ਕਾਰਡ ਹੈ ਉਹ ਕੱਟਿਆ ਜਾਣਾ ਹੈ, ਠੀਕ ਹੈ, ਬਲਕਿ ਜਿਹੜਾ ਤੁਹਾਨੂੰ ਜਿਹੜਾ ਉਸ 'ਤੇ ਜੁਰਮਾਨਾ ਵੀ ਲ ਲੱਗੇਗਾ, ਠੀਕ ਹੈ, ਅਤੇ ਕੁਝ ਮਾਮਲੇ ਦੇ ਵਿੱਚ ਤੁਹਾਨੂੰ ਜੇਲ੍ਹ ਦੇ ਵਿੱਚ ਵੀ ਜਾਣਾ ਪੈ ਸਕਦਾ ਹੈ, ਠੀਕ ਹੈ। ਹੁਣ ਆਪਾਂ ਅੱਗੇ ਅੱਗੇ ਕੀ ਕਰ ਰਹੇ ਨੇ, ਸਰਕਾਰ ਨੇ ਸ਼ਹਿਰੀ ਅਤੇ ਪੇਂਡੂ ਖੇਤਰਾਂ ਦੇ ਵਿੱਚ ਰਹਿਣ ਵਾਲੇ ਆਪਣੇ ਨਾਗਰਿਕਾਂ ਦੇ ਲਈ ਰਾਸ਼ਨ ਕਾਰਡਾਂ ਨਾਲ ਸੰਬੰਧਿਤ ਵੱਖ-ਵੱਖ ਨਿਯਮ ਬਣਾਏ ਹਨ।
ਇਸ ਇਸ ਦਾ ਮਤਲਬ ਹੈ ਕਿ ਸ਼ਹਿਰੀ ਖੇਤਰਾਂ ਦੇ ਵਿੱਚ ਰਹਿਣ ਵਾਲੇ ਨਾਗਰਿਕਾਂ ਨੂੰ ਰਾਸ਼ਨ ਲਈ ਵੱਖਰੀ ਯੋਗਤਾ ਪੂਰੀ ਕਰਨੀ ਪਵੇਗੀ, ਜਦਕਿ ਪੇਂਡੂ ਖੇਤਰਾਂ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਰਾਸ਼ਨ ਕਾਰਡ ਪ੍ਰਾਪਤ ਕਰਨ ਦੇ ਲਈ ਵੱਖਰੀ ਯੋਗਤਾ ਪੂਰੀ ਕਰਨੀ ਹੋਵੇਗੀ। ਯਾਨੀ ਕਿ ਜਿਹੜੇ ਪੇਂਡੂ ਅਤੇ ਸ਼ਹਿਰੀ ਜਿਹੜੇ ਲੋਕ ਨੇ, ਉਹਨਾਂ ਨੂੰ ਅਲੱਗ-ਅਲੱਗ ਸਿਸਟਮ ਹੈ ਉਹਨਾਂ ਦੇ ਲਈ ਤੈਅ ਕੀਤਾ ਹੋਇਆ ਸਰਕਾਰ ਨੇ। ਪੇਂਡੂ ਲੋਕਾਂ ਦੇ ਲਈ ਅਲੱਗ ਸ਼ਰਤਾਂ ਨੇ, ਸ਼ਹਿਰੀ ਲੋਕਾਂ ਦੇ ਲਈ ਅਲੱਗ ਸ਼ਰਤਾਂ ਨੇ ਰਾਸ਼ਨ ਕਾਰਡ ਬਣਵਾਉਣ ਦੇ ਲਈ। ਇਸ ਦਾ ਉਦੇਸ਼ ਯੋਜਨਾ ਦੀ ਦੁਰਵਰਤੋਂ ਨੂੰ ਰੋਕਣਾ ਅਤੇ ਯੋਗ ਲੋਕਾਂ ਨੂੰ ਇਸ ਦਾ ਲਾਭ ਪ੍ਰਦਾਨ ਕਰਨਾ ਹੈ। ਜੇਕਰ ਤੁਹਾਡੇ ਕੋਲ ਵੀ ਯੋਗਤਾ ਨਹੀਂ ਹੈ ਤਾਂ ਰਾਸ਼ਨ ਕਾਰਡ ਸਰੈਂਡਰ ਕਰਨਾ ਬਿਹਤਰ ਹੈ। ਬਿਹਤਰ ਦਾ ਮਤਲਬ ਹੈ ਕਿ ਚੰਗੀ ਗੱਲ ਹੈ ਕਿ ਤੁਸੀਂ ਪਹਿਲਾਂ ਹੀ ਸਰੈਂਡਰ ਕਰ ਦਿਓ ਰਾਸ਼ਨ ਕਾਰਡ, ਨਹੀਂ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਜੁਰਮਾਨਾ ਵੀ ਭੁਗਤਣਾ ਪੈ ਸਕਦਾ ਹੈ, ਜੇਲ੍ਹ ਵੀ ਹੋ ਸਕਦੀ ਹੈ। ਸ਼ਹਿਰੀ ਖੇਤਰ ਦੇ ਵਿੱਚ ਕਿਸ ਨੂੰ ਸਰੈਂਡਰ ਕਰਨਾ ਚਾਹੀਦਾ ਹੈ ਰਾਸ਼ਨ ਕਾਰਡ, ਇਸ ਦੀ ਗੱਲ ਕਰੀਏ ਤਾਂ ਜੇਕਰ ਤੁਸੀਂ ਸ਼ਹਿਰੀ ਖੇਤਰ ਦੇ ਵਿੱਚ ਰਹਿੰਦੇ ਹੋ ਤਾਂ ਆਪਣੀ ਯੋਗਤਾ ਦਾ ਵਿਸ਼ੇਸ਼ ਧਿਆਨ ਰੱਖੋ। ਜੇਕਰ ਤੁਹਾਡੇ ਪੂਰੇ ਪਰਿਵਾਰ ਦੇ ਕੋਲ ਇੱਕ ਸੌ ਗਰਜ ਮੀਟਰ ਯਾਨੀ ਕਿ ਇੱਕ ਹਜ਼ਾਰ ਛਿਹੱਤਰ ਵਰਗ ਫੁੱਟ ਤੋਂ ਵੱਧ ਦਾ ਘਰ ਜਾਂ ਫਿਰ ਪਲਾਟ ਹੈ ਤਾਂ ਆਪਣਾ ਰਾਸ਼ਨ ਕਾਰਡ ਸਰੈਂਡਰ ਕਰ ਦਿਓ। ਇਸ ਤੋਂ ਇਲਾਵਾ ਜੇਕਰ ਪਰਿਵਾਰ ਦੇ ਕੋਲ ਚਾਰ ਪਹੀਆ ਵਾਹਨ ਯਾਨੀ ਕਿ ਗੱਡੀ ਹੈ ਕੋਈ, ਠੀਕ ਹੈ, ਜਾਂ ਫਿਰ ਘਰ ਦੇ ਵਿੱਚ ਏ ਸੀ ਲੱਗਾ ਹੈ, ਫਰਿੱਜ ਲੱਗਾ ਹੈ, ਜਾਂ ਫਿਰ ਪੰਜ ਕੇ ਵੀ ਤੋਂ ਵੱਧ ਦਾ ਜਨਰੇਟਰ ਲੱਗਾ ਹੋਇਆ ਹੈ, ਤਾਂ ਵੀ ਰਾਸ਼ਨ ਕਾਰਡ ਤੁਸੀਂ ਸਰੈਂਡਰ ਕਰਨਾ ਤੁਹਾਡੇ ਲਈ ਬਿਹਤਰ ਹੈ। ਇਸ ਤੋਂ ਇਲਾਵਾ ਜੇਕਰ ਤੁਹਾਡੇ ਕੋਲ ਅੱਠ ਸੌ ਇਕਾਹਠ ਵਰਗ ਫੁੱਟ ਤੋਂ ਵੱਧ ਦਾ ਵਪਾਰਕ ਪਲਾਟ ਵੀ ਹੈ, ਜਿਸ 'ਤੇ ਤੁਹਾਡਾ ਕਾਰੋਬਾਰ ਚੱਲ ਰਿਹਾ, ਉਹ ਤੁਹਾਡੇ ਨਾਮ ਜੇ ਹੈ, ਤਾਂ ਵੀ ਤੁਹਾਨੂੰ ਰਾਸ਼ਨ ਕਾਰਡ ਸਰੈਂਡਰ ਕਰ ਦੇਣਾ ਚਾਹੀਦਾ ਹੈ। ਸ਼ਹਿਰੀ ਖੇਤਰ ਦੇ ਵਿੱਚ ਗੱਲ ਕਰੀਏ ਤਾਂ ਸ਼ਹਿਰੀ ਖੇਤਰ ਦੇ ਵਿੱਚ ਇੱਕ ਪਰਿਵਾਰ ਦੇ ਵਿੱਚ ਸਿਰਫ ਇੱਕ ਹੀ ਅਸਲਾ ਲਾਇਸੈਂਸ ਦੀ ਇਜਾਜ਼ਤ ਹੈ। ਜੇਕਰ ਇਸ ਤੋਂ ਵੱਧ ਹੋਵੇ ਤਾਂ ਰਾਸ਼ਨ ਕਾਰਡ ਰੱਦ ਕਰ ਦਿੱਤਾ ਜਾਵੇਗਾ। ਲਾਇਸੈਂਸ ਹੈ ਜਿਹੜਾ ਅਸਲੇ ਦਾ, ਉਹ ਵੀ ਇੱਕ ਹੀ ਹੋਣਾ ਚਾਹੀਦਾ ਘਰ ਦੇ ਵਿੱਚ। ਜੇ ਜ਼ਿਆਦਾ ਲਾਇਸੈਂਸ ਹਨ ਤਾਂ ਇਹਦਾ ਮਤਲਬ ਇਹ ਹੈ ਕਿ ਬੰਦਾ ਅਸਲੇ ਰੱਖਦਾ ਹੈ, ਇਹਨੂੰ ਇਹਦੀ ਲੋੜ ਨਹੀਂ ਹੈ B P L ration card ਦੀ। ਜੇਕਰ ਤੁਸੀਂ ਕਿਸੇ ਪਿੰਡ ਦੇ ਵਿੱਚ ਰਹਿੰਦੇ ਹੋ ਤਾਂ ਕਿਸ ਗੱਲ ਦਾ ਤਾਂ ਤੁਸੀਂ ਧਿਆਨ ਰੱਖਣਾ ਹੈ। ਪੇਂਡੂ ਖੇਤਰਾਂ ਦੇ ਵਿੱਚ ਪਰਿਵਾਰਾਂ ਦੇ ਲਈ ਰਾਸ਼ਨ ਕਾਰਡ ਦੇ ਨਿਯਮ ਤੈਅ ਕੀਤੇ ਗਏ ਹਨ। ਜੇਕਰ ਪਰਿਵਾਰ ਦੇ ਕੋਲ ਕਾਰ, ਠੀਕ ਹੈ ਜੀ, ਟਰੈਕਟਰ, ਹਾਰਵੈਸਟਰ ਜਾਂ ਫਿਰ ਪੰਜ ਕੇ ਵੀ ਤੋਂ ਵੱਡਾ ਜਨਰੇਟਰ ਹੈ ਤਾਂ ਵੀ ਰਾਸ਼ਨ ਕਾਰਡ ਸਪੁਰਦ ਕਰਨਾ ਹੋਵੇਗਾ, ਯਾਨੀ ਕਿ ਸਿਲੰਡਰ ਤੁਹਾਨੂੰ ਕਰਨਾ ਹੋਵੇਗਾ ਜੇ ਤੁਹਾਡੇ ਕੋਲ ਇਹ ਕੁਝ ਸਹੂਲਤਾਂ ਮੁਹੱਈਆ ਹਨ। ਜੇਕਰ ਪਰਿਵਾਰ ਦੇ ਵਿੱਚ ਪੰਜ ਏਕੜ ਤੋਂ ਵੱਧ ਵਾਹੀਯੋਗ ਜ਼ਮੀਨ ਹੈ ਤਾਂ ਵੀ ਰਾਸ਼ਨ ਕਾਰਡ ਸਵੀਕਾਰ ਨਹੀਂ ਕੀਤਾ ਜਾਵੇਗਾ, ਯਾਨੀ ਕਿ ਪੰਜ ਕਿੱਲੇ ਤੋਂ ਜ਼ਿਆਦਾ ਦੀ ਜ਼ਮੀਨ ਜੇ ਤੁਸੀਂ ਰੱਖਦੇ ਹੋ ਤਾਂ ਵੀ ਤੁਹਾਨੂੰ ਆਪਣਾ ਰਾਸ਼ਨ ਕਾਰਡ ਜਿਹੜਾ ਸਰੈਂਡਰ ਕਰ ਦੇਣਾ ਚਾਹੀਦਾ ਹੈ, ਠੀਕ ਹੈ।
ਭਾਵੇਂ ਪਰਿਵਾਰ ਦੀ ਕੁੱਲ ਸਾਲਾਨਾ ਆਮਦਨ ਦੋ ਲੱਖ ਰੁਪਏ ਤੋਂ ਵੱਧ ਹੈ, ਤੁਹਾਡੇ ਦੇ ਲਈ rashan card ਸਰੈਂਡਰ ਕਰਨਾ ਬਿਹਤਰ ਹੈ। ਜੇ ਦੋ ਲੱਖ ਤੋਂ ਵੱਧ ਵੀ ਹੈ ਤੁਹਾਡੀ ਇਨਕਮ ਹੈ, ਤਾਂ ਵੀ ਤੁਸੀਂ ਇਹ ਕੀ ਕਰਨਾ ਹੈ, rashan card ਸਰੈਂਡਰ ਕਰਨਾ ਹੈ। ਇਸ ਤੋਂ ਬਾਅਦ ਗੱਲ ਕਰੀਏ, ਜੇਕਰ ਕੋਈ ਅਯੋਗ ਵਿਅਕਤੀ ਆਪਣਾ ਰਾਸ਼ਨ ਕਾਰਡ ਸਪੁਰਦ ਨਹੀਂ ਕਰਦਾ, ਯਾਨੀ ਕਿ ਜਿਸ ਬੰਦੇ ਦਾ ਰਾਸ਼ਨ ਕਾਰਡ ਨਹੀਂ ਬਣਨਾ ਚਾਹੀਦਾ, ਉਹਦੇ ਕੋਲ ਸਾਰੀਆਂ ਸਹੂਲਤਾਂ ਹਨ, ਉਹ ਗਰੀਬ ਨਹੀਂ ਹੈ ਅਤੇ ਉਹ ਆਪਣਾ ਰਾਸ਼ਨ ਕਾਰਡ ਸਰੈਂਡਰ ਨਹੀਂ ਕਰਦਾ, ਯਾਨੀ ਕਿ ਨਹੀਂ ਕਟਵਾਉਂਦਾ, ਤਾਂ ਉਸ ਦਾ ਰਾਸ਼ਨ ਕਾਰਡ ਰੱਦ ਕਰਕੇ ਵਸੂਲੀ ਕੀਤੀ ਜਾਵੇਗੀ। ਵਸੂਲੀ ਮਤਲਬ ਜਿਹੜਾ ਕਿ ਤੁਸੀਂ ਸਰਕਾਰੀ ਰਾਸ਼ਨ ਲਿਆ ਹੋਇਆ ਉਹ ਸਾਰਾ ਤੁਹਾਨੂੰ ਵਾਪਸ ਦੇਣਾ ਪਵੇਗਾ। ਇਹ ਵਸੂਲੀ ਉਸ ਰਾਸ਼ਨ ਕਾਰਡ ਦੇ ਬਣਨ ਤੋਂ ਬਾਅਦ ਕੀਤੀ ਜਾਵੇਗੀ, ਯਾਨੀ ਕਿ ਜਦੋਂ ਤੋਂ ਤੁਹਾਡਾ ਰਾਸ਼ਨ ਕਾਰਡ ਬਣਿਆ ਹੈ, ਮੰਨ ਲਓ ਇੱਕ ਜਨਵਰੀ ਦਾ ਬਣਿਆ ਹੋਇਆ ਹੈ ਅਤੇ ਦੋ ਸਾਲ ਹੋ ਗਏ, ਅਤੇ ਪਿਛਲੇ ਸਾਲ ਦੀ ਜਿਹੜੀ ਇੱਕ ਜਨਵਰੀ ਨੂੰ ਬਣਿਆ ਸੀ ਉਸ ਤੋਂ ਲੈ ਕੇ ਜਿੰਨਾ ਵੀ ਤੁਸੀਂ ਰਾਸ਼ਨ ਦਾ ਸਮਾਨ ਲਿਆ ਉਹਦੀ ਮੁੱਲ ਜਿੰਨਾ ਵੀ ਪਏਗਾ ਉਹ ਤੁਹਾਨੂੰ ਵਾਪਸ ਕਰਨਾ ਹੋਵੇਗਾ। ਰਾਸ਼ਨ ਦੀ ਕੀਮਤ ਦੀ ਬਾਜ਼ਾਰੀ ਕੀਮਤ ਤੋਂ ਵਸੂਲੀ ਜਾਵੇਗੀ, ਯਾਨੀ ਕਿ ਜਿਹੜੀ ਰਾਸ਼ਨ ਹੈ, ਹੁਣ ਗੱਲ ਕਰੀਏ ਆਪਾਂ ਜਿਵੇਂ ਕਣਕ ਲੈ ਰਹੇ ਨੇ ਕਈ ਲੋਕ, ਉਹ ਹੈ ਪੰਜ ਰੁਪਏ ਕਿੱਲੋ ਦੇ ਹਿਸਾਬ ਨਾਲ ਲੈ ਰਹੇ ਨੇ, ਠੀਕ ਹੈ। ਪਰ ਕੀ ਹੈ, ਜਿਹੜੀ ਕਣਕ ਫਰੀ ਵੀ ਹੈ ਕਿਸੇ ਥਾਂ 'ਤੇ, ਠੀਕ ਹੈ, ਅਤੇ ਕਈਆਂ ਥਾਵਾਂ 'ਤੇ ਤੇਲ ਵਗੈਰਾ ਸਾਰਾ ਕੁਛ ਮਿਲਦਾ ਹੈ, ਉਹ ਬਹੁਤ ਹੀ ਸਸਤੇ ਦਾਮਾਂ 'ਤੇ ਮਿਲਦਾ ਹੈ। ਪਰ ਹੁਣ ਗੱਲ ਕੀਤੀ ਹੈ, ਜੇ ਰਾਸ਼ਨ ਕਾਰਡ ਗਲਤ ਪਾਇਆ ਗਿਆ ਤਾਂ ਕਾਰਵਾਈ ਹੋਏਗੀ। ਤਾਂ ਜਿਹੜੇ ਤੇਲ ਦੀ ਕੀਮਤ ਬਾਜ਼ਾਰ ਦੀ ਕੀਮਤ ਹੈ, ਖੰਡ ਦੀ ਕੀਮਤ ਬਾਜ਼ਾਰ ਦੀ ਕੀਮਤ ਹੈ, ਠੀਕ ਹੈ, ਕੋਈ ਚੌਲ ਮਿਲਦੇ ਨੇ, ਕੋਈ ਕਣਕ ਮਿਲਦੀ ਹੈ, ਜਿਹੜੀ ਉਹਦੀ ਬਾਜ਼ਾਰ ਦੀ ਕੀਮਤ ਚੱਲ ਰਹੀ ਹੈ ਉਹਦੇ ਹਿਸਾਬ ਦੇ ਨਾਲ ਵਜੂ ਵਸੂਲੀ ਹੈ ਜਿਹੜੀ ਕੀਤੀ ਜਾਵੇਗੀ। ਇਸ ਤੋਂ ਇਲਾਵਾ ਜੁਰਮਾਨਾ ਵੀ ਲਗਾਇਆ ਜਾਵੇਗਾ ਅਤੇ ਕੁਝ ਮਾਮਲਿਆਂ ਦੇ ਵਿੱਚ ਜੇਲ੍ਹ ਵੀ ਭੇਜਿਆ ਜਾਵੇਗਾ, ਯਾਨੀ ਜੇਲ੍ਹ ਉਹਨਾਂ ਨੂੰ ਭੇਜਿਆ ਜਾਵੇਗਾ ਜਿਹੜਾ ਕਿ ਵਸੂਲੀ ਨਹੀਂ ਦੇਣਗੇ, ਜਿਹੜੇ ਕਹਿਣਗੇ ਕਿ ਅਸੀਂ ਵਸੂਲੀ ਨਹੀਂ ਦਿੰਦੇ, ਉਹਨਾਂ ਨੂੰ ਜੇਲ੍ਹ ਵੀ ਜਾਣਾ ਪੈ ਸਕਦਾ ਹੈ। ਇਸ ਦੇ ਲਈ ਬਿਹਤਰ ਹੈ ਕਿ ਤੁਸੀਂ ਆਪਣੀ ਯੋਗਤਾ ਅਨੁਸਾਰ ਜਿਹੜਾ ਰਾਸ਼ਨ ਕਾਰਡ ਹੈ, ਠੀਕ ਹੈ, ਬਣਾ ਕੇ ਰੱਖੋ, ਯਾਨੀ ਕਿ ਆਪਣੀ ਯੋਗਤਾ, ਜਿੰਨੀ ਕੁ ਯੋਗਤਾ ਹੈ ਉਹਦੇ ਅਨੁਸਾਰ ਹੀ ਤੁਸੀਂ ਰਾਸ਼ਨ ਕਾਰਡ ਬਣਾਓ, ਨਾ ਕਿ ਤੁਸੀਂ ਐਵੇਂ ਹੀ ਰਾਸ਼ਨ ਕਾਰਡ ਬਣਾ ਲਓ ਕਿ ਚਲੋ ਬਣ ਰਿਹਾ ਰਾਸ਼ਨ ਕਾਰਡ, ਅਸੀਂ ਵੀ ਬਣਵਾ ਲਈਏ ਅਤੇ ਸਰਕਾਰ ਦੀਆਂ ਸਕੀਮਾਂ ਦਾ ਲਾਭ ਲੈ ਸਕੀਏ। ਇਹ ਬਿਲਕੁਲ ਹੀ ਗਲਤ ਹੈ। ਜੇ ਤੁਸੀਂ ਰਾਸ਼ਨ ਕਾਰਡ ਬਣਾਇਆ ਹੋਇਆ ਤਾਂ ਅੱਜ ਹੀ ਤੁਸੀਂ ਆਪਣਾ ਰਾਸ਼ਨ ਕਾਰਡ ਸਰੈਂਡਰ ਕਰ ਦਿਓ, ਨਹੀਂ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਵੱਡਾ ਨੁਕਸਾਨ ਹੋ ਸਕਦਾ ਹੈ, ਠੀਕ ਹੈ। ਉਮੀਦ ਕਰਾਂਗੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਕੋਈ ਹੋਰ ਭੈਣ ਭਰਾ ਵੀ ਇਸ ਦਾ ਲਾਹਾ ਲੈ ਸਕਣ, ਉਹਨਾਂ ਨੂੰ ਪਤਾ ਲੱਗ ਸਕੇ ਕਿ ਕਿਹੜੀ ਸਕੀਮ ਹੈ ਜਿਹੜੀ ਸਰਕਾਰ ਦੀ, ਉਹਦੇ ਲਈ ਰਾਸ਼ਨ ਕਾਰਡ ਜਿਹੜਾ ਜ਼ਰੂਰੀ ਹੈ ਤੁਹਾਡਾ, ਉਹ ਕਿਹਨਾਂ ਲਈ ਜ਼ਰੂਰੀ ਹੈ, ਸਾਰਾ ਕੁਛ ਉਹਨਾਂ ਨੂੰ ਪਤਾ ਲੱਗ ਸਕੇ। ਤਾਂ ਉਮੀਦ ਕਰਦਾ ਵੀਡੀਓ ਚੰਗੀ ਲੱਗੀ ਹੋਊਗੀ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਹੋ ਸਕੇ ਤਾਂ ਸ਼ੇਅਰ ਵੀ ਜ਼ਰੂਰ ਕਰ ਦੇਣਾ। ਧੰਨਵਾਦ ਜੀ।